ਕਿਸਾਨਾਂ ਦਾ ਜੋ ਮਸਲਾ ਹੈ ਉਹ ਬੜਾ ਅਹਿਮ ਬਣਦਾ ਜਾ ਰਿਹਾ। ਕਿਸਾਨਾਂ ਦੀਆਂ ਮੰਗਾਂ ਨੇ ਜਿਹਦੇ ਚੱਲਦੇ ਉਹ ਕਾਫੀ ਦਿਨਾਂ ਤੋਂ ਸ਼ੰਭੂ ਬਾਰਡਰ ਹੋ ਗਿਆ, ਖਨੌਰੀ ਬਾਰਡਰ ਹੋ ਗਿਆ, ਉਹਦੇ ਉੱਤੇ ਬੈਠੇ ਹੋਏ ਨੇ ਤੇ ਦੂਜੇ ਪਾਸੇ ਅੱਜ ਉਹਨਾਂ ਵੱਲੋਂ ਕੂਚ ਕਰਨਾ ਸੀਗਾ ਹਰਿਆਣੇ ਵੱਲ ਨੂੰ, ਪਰ ਹਰਿਆਣਾ ਉਧਰ ਪ੍ਰਸ਼ਾਸਨ, ਉਧਰ ਆਰਮੀ ਖੜੀ ਉਹਦੇ ਵੱਲੋਂ ਰੋਕਿਆ ਗਿਆ ਤੇ ਆਂਸੂ ਗੈਸ ਦੇ ਗੋਲੇ ਸੁੱਟੇ ਗਏ ਨੇ। ਸਥਿਤੀ ਬੜੀ ਤਣਾਅਪੂਰਨ ਬਣੀ ਤੇ ਜਿਹਦੇ ਚੱਲਦੇ ਆਸੇ-ਪਾਸੇ ਦੇ ਹਸਪਤਾਲਾਂ ਦੇ ਵਿੱਚ ਅਲਰਟ ਵੀ ਜਾਰੀ ਕਰ ਦਿੱਤਾ ਗਿਆ, ਐਂਬੂਲੈਂਸ ਵੀ ਖੜੀਆਂ। ਢਿੱਲੋਂ ਸਾਹਿਬ,
ਸ਼ੰਭੂ ਅਤੇ ਖਨੌਰੀ ਦੇ ਵਿੱਚ ਬਹੁਤ ਤਣਾਅ ਤਣੀ ਵਾਲਾ ਮਾਹੌਲ ਬਣਿਆ ਹੋਇਆ ਹੈ। ਪਰਲੇ ਪਾਸੇ ਅਰਧ ਸੈਨਿਕ ਬਲ, ਹਰਿਆਣਾ ਪੁਲਿਸ, ਉਰਲੇ ਪਾਸੇ ਕਿਸਾਨ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ। ਗੱਲ ਇਹ ਨਹੀਂ ਹੈ ਕਿ ਕਿਹੜੀ ਜਥੇਬੰਦੀ ਨੇ ਸੱਦੇ ਨੇ। ਉਹਨਾਂ ਨੇ ਕਿਸਾਨਾਂ ਨੂੰ ਸੱਦਾ ਦਿੱਤਾ ਕਿ ਤੁਸੀਂ ਆਓ ਤੇ ਆਪਾਂ ਗੱਲਬਾਤ ਕਰੀਏ। ਪਤਾ ਲੱਗਿਆ ਕਿ ਚੌਦਾਂ ਹਜ਼ਾਰ ਤੋਂ ਵੱਧ ਕਿਸਾਨ ਆਪਣੇ ਟਰੈਕਟਰ ਟਰਾਲੀਆਂ ਨਾਲ ਸ਼ੰਭੂ ਸਰਹੱਦ ਤੇ ਖੜੇ ਨੇ।
ਸ਼ੰਭੂ ਬਾਰਡਰ ਉੱਤੇ ਕਿਸਾਨ ਬੈਠੇ ਨੇ, ਆਪਣੀ ਹੱਦ ਤੇ ਬੈਠੇ ਨੇ, ਪੰਜਾਬ ਦੇ ਅੰਦਰ ਬੈਠੇ ਨੇ ਤੇ ਜੋ ਅੱਜ ਕਾਰਨਾਮਾ ਹੋਇਆ ਉਹਨਾਂ ਨਾਲ ਜੋ ਤਸ਼ੱਦਦ ਢਾਇਆ ਗਿਆ ਤੇ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ, ਉਹਨਾਂ ਵੱਲੋਂ ਸਰਕਾਰ ਨੂੰ ਘੇਰਿਆ ਗਿਆ।
ਕਿ ਜੇਸੀਬੀ ਹੋਣ ਜਾਂ ਹੋਰ ਚੀਜ਼ਾਂ, ਉਹ ਜੇਸੀਬੀ ਵਾਲਿਆਂ ਤੇ ਫੋਟੋ ਦੇਖ ਕੇ ਹੀ ਅਣਪਛਾਤਿਆਂ ਤੇ ਪਰਚਾ ਦਰਜ ਕਰਤਾ ਹਰਿਆਣੇ ਦੀ ਪੁਲਿਸ ਨੇ। ਇਹ ਤਾਂ ਕਹਿੰਦੇ ਜੀ ਜੇਸੀਬੀ ਦੇ ਡਰਾਈਵਰ ਨੇ, ਕਿਉਂਕਿ ਕਿਸਾਨ ਵੱਡੀਆਂ ਵੱਡੀਆਂ ਰੋਕਾਂ ਤੋੜਨ ਵਾਸਤੇ ਜੇਸੀਬੀ ਤੇ ਪੋਕਲਾਈਨ ਮਸ਼ੀਨਾਂ ਲੈ ਕੇ ਨੇ।
ਖਨੌਰੀ ਬਾਰਡਰ ਹੈ, ਉਹਦੇ ਸਰਹੱਦ ਦੇ ਉੱਤੇ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ ਤੇ ਸੁਖਪਾਲ ਸਿੰਘ ਖਹਿਰਾ ਵੱਲੋਂ ਇਹਦੀ ਨਿਖੇਧੀ ਕੀਤੀ ਗਈ ਹੈ।
ਭਾਰਤੀ ਕਿਸਾਨ ਯੂਨੀਅਨ ਏਕਤਾ ਮਾਲਵਾ ਦੇ ਮੀਤ ਪ੍ਰਧਾਨ ਗੁਰਵਿੰਦਰ ਸਿੰਘ ਵੱਲੋਂ ਨੇ ਇਹਦੀ ਪੁਸ਼ਟੀ ਕੀਤੀ ਹੈ ਕਿ ਬੱਚਾ ਸਾਡੇ ਪਿੰਡ ਦਾ ਸੀ, ਦੋ ਭੈਣਾਂ ਦਾ ਇਕੱਲਾ ਭਰਾ, ਅੱਜ ਉਹਨਾਂ ਮਾਪਿਆਂ ਦੇ ਪੱਲੇ ਕੀ ਰਹਿ ਜਾਏਗਾ।
ਤੇ ਹਾਈ ਕੋਰਟ ਵੱਲੋਂ ਵੀ ਹਰਿਆਣਾ ਸਰਕਾਰ ਨੂੰ ਫਟਕਾਰ ਲਗਾਈ ਗਈ, ਕਹਿੰਦੇ ਕਾਨੂੰਨੀ ਵਿਵਸਥਾ ਬਣਾਉਣਾ ਰੱਖਣਾ ਪੁਲਿਸ ਦੀ ਜ਼ਿੰਮੇਵਾਰੀ ਹੈ ਜੀ।
ਹਾਈ ਕੋਰਟ ਨੇ ਇੱਥੋਂ ਤੱਕ ਕਹਿਤਾ ਕਿ ਟਰੈਲੀਆਂ ਮੇਨ ਸੜਕ ਤੇ ਨਹੀਂ ਚੜ੍ਹ ਸਕਦੀਆਂ, ਤੇ ਫਿਰ ਲਿੰਕ ਸੜਕਾਂ ਖਾਲੀ ਕਰਾ ਦਿਓ ਜੀ, ਤਾਂ ਲਿੰਕ ਸੜਕਾਂ ਤੋਂ ਵਗ ਜਾਣਗੇ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦੇ ਵਿੱਚ ਆਏ ਸੀ ਢਿੱਲੋਂ ਸਾਹਿਬ, ਜਦੋਂ ਕਾਂਗਰਸ ਦੀ ਸਰਕਾਰ ਹੁੰਦੀ ਸੀ, ਮੁੱਖ ਮੰਤਰੀ ਸਾਬਕਾ ਚਰਨਜੀਤ ਸਿੰਘ ਚੰਨੀ ਹੁੰਦੇ ਸੀਗੇ ਤੇ ਉਸ ਸਮੇਂ ਦਾ ਮਾਮਲਾ ਸੀਗਾ, ਉਹਨਾਂ ਦੀ ਸਿਕਿਉਰਿਟੀ 'ਚ ਕੁਤਾਹੀ ਦਾ ਮਾਮਲਾ ਸੀ, ਜਿਹਦੇ ਚੱਲਦੇ ਹੁਣ ਅਫਸਰਾਂ ਖਿਲਾਫ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਅਸੀਂ ਇਸ ਕੁਤਾਹੀ ਤੇ ਬਹੁਤ ਉਲਟ ਹੈ। ਪ੍ਰਧਾਨ ਮੰਤਰੀ ਸਾਹਿਬ ਦੀ ਇਸ ਕਾਰਵਾਈ ਦੇ ਵਿੱਚ ਐ ਵਾਪਰ ਜਾਵੇ, ਪਰ ਇੱਕ ਪੱਖ ਦਿਖਾਇਆ ਜਾ ਰਿਹਾ, ਦੂਜਾ ਨਹੀਂ ਦਿਖਾਇਆ ਜਾ ਰਿਹਾ।
ਚੋਣ ਕਮਿਸ਼ਨ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਕਈ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ।
ਕਿਹੜੇ-ਕਿਹੜੇ ਅਧਿਕਾਰੀਆਂ ਦੀ ਕੀ ਜ਼ਿੰਮੇਵਾਰੀ ਹੋਊਗੀ, ਨਵਾਂ ਕੀ ਇੰਟਰੋਡਿਊਸ ਕੀਤਾ ਜਾ ਰਿਹਾ ਹੈ, ਇਹ ਤਮਾਮ ਗੱਲਾਂ ਉਹਨਾਂ ਨੇ ਕੀਤੀਆਂ ਨੇ। ਇਹਦਾ ਮਤਲਬ ਇਹ ਹੋ ਗਿਆ, ਨੇੜੇ ਭਵਿੱਖ ਦੇ ਵਿੱਚ ਕਿਸੇ ਵੇਲੇ ਵੀ ਚੋਣ ਕਮਿਸ਼ਨ ਲੋਕ ਸਭਾ ਦੀਆਂ ਚੋਣਾਂ ਦਾ ਐਲਾਨ ਕਰ ਸਕਦਾ ਹੈ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਚਰਚਾ ਕਰਦੇ ਹਾਂ। ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ
ਜੀ। ਸੋ ਢਿੱਲੋਂ ਸਾਹਿਬ, ਖਬਰ ਦੀ ਸ਼ੁਰੂਆਤ ਕਰਾਂਗੇ ਕਿਸਾਨਾਂ ਨੂੰ ਲੈ ਕੇ। ਤੁਹਾਨੂੰ ਪਤਾ ਜੀ ਕਿਸਾਨਾਂ ਦਾ ਜੋ ਮਸਲਾ ਹੈ ਉਹ ਬੜਾ ਅਹਿਮ ਬਣਦਾ ਜਾ ਰਿਹਾ। ਕਿਸਾਨਾਂ ਦੀਆਂ ਮੰਗਾਂ ਨੇ ਜਿਹਦੇ ਚੱਲਦੇ ਉਹ ਕਾਫੀ ਦਿਨਾਂ ਤੋਂ ਸ਼ੰਭੂ ਬਾਰਡਰ ਹੋ ਗਿਆ, ਖਨੌਰੀ ਬਾਰਡਰ ਹੋ ਗਿਆ, ਉਹਦੇ ਉੱਤੇ ਬੈਠੇ ਹੋਏ ਨੇ ਤੇ ਦੂਜੇ ਪਾਸੇ ਅੱਜ ਉਹਨਾਂ ਵੱਲੋਂ ਕੂਚ ਕਰਨਾ ਸੀਗਾ ਹਰਿਆਣੇ ਵੱਲ ਨੂੰ, ਪਰ ਹਰਿਆਣਾ ਉਧਰ ਪ੍ਰਸ਼ਾਸਨ, ਉਧਰ ਆਰਮੀ ਖੜੀ ਉਹਦੇ ਵੱਲੋਂ ਰੋਕਿਆ ਗਿਆ ਤੇ ਆਂਸੂ ਗੈਸ ਦੇ ਗੋਲੇ ਸੁੱਟੇ ਗਏ ਨੇ। ਸਥਿਤੀ ਬੜੀ ਤਣਾਅਪੂਰਨ ਬਣੀ ਤੇ ਜਿਹਦੇ ਚੱਲਦੇ ਆਸੇ-ਪਾਸੇ ਦੇ ਹਸਪਤਾਲਾਂ ਦੇ ਵਿੱਚ ਅਲਰਟ ਵੀ ਜਾਰੀ ਕਰ ਦਿੱਤਾ ਗਿਆ, ਐਂਬੂਲੈਂਸ ਵੀ ਖੜੀਆਂ। ਢਿੱਲੋਂ ਸਾਹਿਬ,
ਦੇਖੋ, ਜਦੋਂ ਵੀ ਕਿਤੇ ਅਜਿਹੀ ਘਟਨਾਕ੍ਰਮ ਵਾਪਰਦਾ ਹੈ, ਉਹਦੇ ਨਾਲ ਨਜਿੱਠਣ ਲਈ ਸਰਕਾਰਾਂ ਉੱਥੇ ਪ੍ਰਬੰਧ ਤੱਕ ਕਰਦੀਆਂ ਨੇ। ਕਈ ਵਾਰ ਇਸ ਤਰ੍ਹਾਂ ਦੇ ਪ੍ਰਬੰਧ ਸਰਕਾਰ ਦੇ ਗਲ ਤੇ ਵੀ ਪੈ ਜਾਂਦੇ ਨੇ। ਜਦੋਂ ਅਕਤੂਬਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਗੋਲੀਕਾਂਡ ਵਾਪਰਿਆ ਕੋਟਕਪੂਰੇ ਦੇ ਵਿੱਚ ਤੇ ਬਹਿਬਲ ਕਲਾਂ ਦੇ ਵਿੱਚ, ਉਸ ਤੋਂ ਪਹਿਲਾਂ ਕੋਟਕਪੂਰਾ, ਇਸੇ ਤਰ੍ਹਾਂ ਜੈਤੋ, ਫਰੀਦਕੋਟ, ਉੱਥੇ ਵੀ ਨੇੜੇ ਦੇ ਹਸਪਤਾਲਾਂ ਨੂੰ ਇਹਤਿਆਤ ਵਰਤਣ ਲਈ ਆਖਿਆ ਗਿਆ ਸੀ ਕਿ ਹਾਲਾਤ ਕੁਝ ਵੀ ਹੋ ਸਕਦੇ ਐ। ਹੁਣ ਸਰਕਾਰਾਂ ਇੱਥੇ ਦੋਨੇ ਪਾਸੇ ਫਸ ਜਾਂਦੀਆਂ ਨੇ। ਜੇ ਪਹਿਲਾਂ ਪ੍ਰਬੰਧ ਕਰਦੀਆਂ ਨੇ ਤਾਂ ਸਰਕਾਰ ਨੂੰ ਪਤਾ ਸੀ ਜੀ ਆਹ ਕੁਝ ਹੋਣਾ ਹੈ, ਤੇ ਜੇ ਨਹੀਂ ਕਰਦੀਆਂ, ਇਹ ਸਰਕਾਰਾਂ ਐਡੀਆਂ ਨਲਾਇਕ ਨੇ ਜੀ, ਪ੍ਰਬੰਧ ਹੀ ਨਹੀਂ ਕਰ ਸਕੀਆਂ। ਇਹ ਦੋਨੋਂ ਚੀਜ਼ਾਂ ਵਾਪਰਦੀਆਂ ਨੇ। ਹੁਣ ਜੋ ਪਤਾ ਲੱਗਿਆ ਕਿ ਸ਼ੰਭੂ ਅਤੇ ਖਨੌਰੀ ਦੇ ਵਿੱਚ ਬਹੁਤ ਤਣਾਅ ਤਣੀ ਵਾਲਾ ਮਾਹੌਲ ਬਣਿਆ ਹੋਇਆ ਹੈ। ਪਰਲੇ ਪਾਸੇ ਅਰਧ ਸੈਨਿਕ ਬਲ, ਹਰਿਆਣਾ ਪੁਲਿਸ, ਉਰਲੇ ਪਾਸੇ ਕਿਸਾਨ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ। ਗੱਲ ਇਹ ਨਹੀਂ ਹੈ ਕਿ ਕਿਹੜੀ ਜਥੇਬੰਦੀ ਨੇ ਸੱਦੇ ਨੇ। ਉਹਨਾਂ ਨੇ ਕਿਸਾਨਾਂ ਨੂੰ ਸੱਦਾ ਦਿੱਤਾ ਕਿ ਤੁਸੀਂ ਆਓ ਤੇ ਆਪਾਂ ਗੱਲਬਾਤ ਕਰੀਏ। ਪਤਾ ਲੱਗਿਆ ਕਿ ਚੌਦਾਂ ਹਜ਼ਾਰ ਤੋਂ ਵੱਧ ਕਿਸਾਨ ਆਪਣੇ ਟਰੈਕਟਰ ਟਰਾਲੀਆਂ ਨਾਲ ਸ਼ੰਭੂ ਸਰਹੱਦ ਤੇ ਖੜੇ ਨੇ। ਤਣਾਅ ਦੀ ਸਥਿਤੀ ਮੈਂ ਪਹਿਲਾਂ ਹੀ ਦੱਸ ਚੁੱਕਿਆ। ਹਰਿਆਣਾ ਸਰਕਾਰ ਤੇ ਕਿਸਾਨ ਆਹਮਣੋ ਸਾਹਮਣੇ ਨੇ। ਹਰਿਆਣੇ ਦੇ ਡੀਜੀਪੀ ਨੇ ਚਿੱਠੀ ਵੀ ਲਿਖੀ ਹੈ ਪੰਜਾਬ ਦੇ ਡੀਜੀਪੀ ਨੂੰ ਕਿ ਤੁਸੀਂ ਇਧਰਲੇ ਪਾਸੇ ਇਹਨਾਂ ਨੂੰ ਰੋਕੋ
ਜੀ,
ਅਮਨ ਕਾਨੂੰਨ ਬਹਾਲ ਕਰਾਓ। ਪਤਾ ਲੱਗਿਆ ਕਿ ਪੰਜਾਬ ਦੀ ਪੁਲਿਸ ਸੜਕ ਸੁਰੱਖਿਆ ਜਿਹੜੀ ਫੋਰਸ ਹੈ ਨਵੀਂ ਬਣਾਈ, ਉਹਦੀਆਂ ਵੀ ਪੰਜ ਗੱਡੀਆਂ ਉੱਥੇ ਤਾਇਨਾਤ ਕਰਤੀਆਂ ਨੇ। ਐਮਰਜੈਂਸੀ ਸਹੂਲਤਾਂ ਪੂਰੀ ਤਰ੍ਹਾਂ ਤਿਆਰ ਕੀਤੀਆਂ ਹੋਈਆਂ ਨੇ। ਵੱਡੀ ਗਿਣਤੀ ਵਿੱਚ ਐਂਬੂਲੈਂਸਾਂ, ਪੀਣ ਵਾਲਾ ਪਾਣੀ ਟੈਂਕਰਾਂ ਦੇ ਰੂਪ ਵਿੱਚ ਅਤੇ ਅੱਜ ਕੱਲ੍ਹ ਦੂਜੀਆਂ ਜਿਹੜੀਆਂ ਚਲੰਤ ਪਖਾਨੇ ਵਾਲੀਆਂ ਗੱਡੀਆਂ ਵੀ ਉੱਥੇ ਲਾ ਦਿੱਤੀਆਂ ਨੇ ਤਾਂ ਕਿ ਲੋੜ ਪੈਣ ਤੇ ਉਹਨਾਂ ਦੀ ਵਰਤੋਂ ਕੀਤੀ ਜਾ ਸਕੇ। ਇਸ ਦੇ ਨਾਲ ਹੀ ਸਿਹਤ ਅਮਲਾ ਭਾਵ ਡਾਕਟਰ, ਕੰਪਾਊਂਡਰ, ਫਾਰਮਾਸਿਸਟ, ਨਰਸਜ, ਇਹਨਾਂ ਨੂੰ ਵੀ ਚੌਕਸ ਰਹਿਣ ਲਈ ਕਿਹਾ ਕਿ ਤੁਸੀਂ ਸਿਹਤ ਵਿਭਾਗ ਨੂੰ ਹਦਾਇਤਾਂ ਜਾਰੀ ਹੋਈਆਂ ਨੇ ਕਿ ਜੋ ਲੋੜ ਪੈ ਜਾਵੇ ਤਾਂ ਐਮਰਜੈਂਸੀ ਸੇਵਾਵਾਂ ਚਲਾਉਣ ਲਈ ਸਭ ਤੋਂ ਨੇੜੇ ਤਾਂ ਸ਼ੰਭੂ ਦੇ ਰਾਜਪੁਰਾ ਹੈ, ਉੱਤਰੀ ਭਾਰਤ ਦਾ ਮਸ਼ਹੂਰ ਹਸਪਤਾਲ ਪਟਿਆਲਾ ਹੈ। ਇਸੇ ਤਰ੍ਹਾਂ ਜੇ ਖਨੌਰੀ ਵਾਲੇ ਪਾਸੇ ਤੁਸੀਂ ਦੇਖੋ, ਆਮ ਤੌਰ ਤੇ ਉਸ ਖੇਤਰ ਚੋਂ ਵੀ ਬਹੁਤ ਸਾਰੇ ਲੋਕ ਜਾਂ ਤਾਂ ਸੰਗਰੂਰ ਜ਼ਿਲ੍ਹਾ ਹਸਪਤਾਲ 'ਚ ਜਾਂਦੇ ਆ ਤੇ ਜਾਂ ਫਿਰ ਪਟਿਆਲੇ ਰਜਿੰਦਰਾ ਹਸਪਤਾਲ 'ਚ ਆਉਂਦੇ ਆ। ਪਿਛਲੇ ਦਿਨਾਂ ਦੇ ਵਿੱਚ ਸਾਡੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਉਹ ਆਸੇ-ਪਾਸੇ ਵੀ ਜਾ ਕੇ ਆਏ ਨੇ, ਸਿਹਤ ਕੇਂਦਰਾਂ ਦਾ ਦੌਰਾ ਵੀ ਕਰਕੇ ਆਏ ਆ, ਪ੍ਰਬੰਧਾਂ ਦਾ ਜਾਇਜ਼ਾ ਵੀ ਲੈ ਕੇ ਆਏ ਆ। ਸੋ ਇਸ ਵੇਲੇ ਸਥਿਤੀ ਬੜੀ ਨਾਜ਼ੁਕ ਹੈ। ਉਧਰੋਂ ਕੇਂਦਰ ਸਰਕਾਰ ਦੇ ਖੇਤੀਬਾੜੀ ਮੰਤਰੀ ਅਰਜਨ ਮੁੰਡਾ ਨੇ ਐਕਸ ਦੇ ਉੱਤੇ ਫੇਰ ਕਿਹਾ ਕਿ ਕਿਸਾਨ ਭਰਾਵੋ, ਆਓ ਆਪਾਂ ਪੰਜਵੇਂ ਗੇੜ ਦੀ ਮੁਲਾਕਾਤ ਕਰੀਏ, ਇਹਦਾ ਗੱਲਬਾਤ ਰਾਹੀਂ ਕੋਈ ਹੱਲ ਕੱਢਣ ਦਾ ਯਤਨ ਕਰੀਏ। ਅਸਲ ਦੇ ਵਿੱਚ ਸੁਹਿਰਦਤਾ ਦੀ ਘਾਟ ਹੈ। ਕੇਂਦਰ ਸਰਕਾਰ ਵਜੇ ਵਾਲੇ ਵਿੰਗੇ ਟੇਢੇ ਤਰੀਕੇ ਨਾਲ ਉਹ ਚੀਜ਼ਾਂ ਜਿਹੜੀਆਂ ਰੱਦ ਹੋ ਚੁੱਕੀਆਂ ਨੇ ਉਹੀ ਲਾਗੂ ਕਰਨ ਨੂੰ ਫਿਰਦੇ ਆ, ਜਿਨ੍ਹਾਂ ਨੂੰ ਕਿਸਾਨ ਜਥੇਬੰਦੀਆਂ ਵਾਲੇ ਮੰਨਦੇ ਨਹੀਂ।
ਸੋ ਹੁਣ ਆਪਾਂ ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਕੀ ਵਾਪਰਦਾ, ਕੀ ਹੁੰਦਾ, ਕੀ ਨਹੀਂ ਹੁੰਦਾ। ਅਸੀਂ ਫੇਰ ਕਹਾਂਗੇ ਕਿ ਸਾਰਾ ਮਾਮਲਾ ਗੱਲਬਾਤ ਰਾਹੀਂ ਹੱਲ ਹੋਣਾ ਚਾਹੀਦਾ।
ਜੀ। ਸੋ ਡਾਕਟਰ ਸਾਹਿਬ, ਤੁਹਾਨੂੰ ਪਤਾ ਹੀ ਸ਼ੰਭੂ ਬਾਰਡਰ ਉੱਤੇ ਕਿਸਾਨ ਬੈਠੇ ਨੇ, ਆਪਣੀ ਹੱਦ ਦੇ ਬੈਠੇ ਨੇ, ਪੰਜਾਬ ਦੇ ਅੰਦਰ ਬੈਠੇ ਨੇ, ਤੇ ਜੋ ਅੱਜ ਕਾਰਨਾਮਾ ਹੋਇਆ ਉਹਨਾਂ ਨਾਲ ਜੋ ਤਸ਼ੱਦਦ ਢਾਇਆ ਗਿਆ, ਤੇ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ, ਉਹਨਾਂ ਵੱਲੋਂ ਸਰਕਾਰ ਨੂੰ ਘੇਰਿਆ ਗਿਆ ਜੀ।
ਉਹਨਾਂ ਦਾ ਕਹਿਣਾ ਹੈ ਕਿ ਜੇਸੀਬੀ ਹੋਣ ਜਾਂ ਹੋਰ ਚੀਜ਼ਾਂ, ਉਹ ਜੇਸੀਬੀ ਵਾਲਿਆਂ ਤੇ ਫੋਟੋ ਦੇਖ ਕੇ ਹੀ ਅਣਪਛਾਤਿਆਂ ਤੇ ਪਰਚਾ ਦਰਜ ਕਰਤਾ ਹਰਿਆਣੇ ਦੀ ਪੁਲਿਸ ਨੇ। ਇਹ ਤਾਂ ਕਹਿੰਦੇ ਜੀ ਜੇਸੀਬੀ ਦੇ ਡਰਾਈਵਰ ਨੇ, ਕਿਉਂਕਿ ਕਿਸਾਨ ਵੱਡੀਆਂ ਵੱਡੀਆਂ ਰੋਕਾਂ ਤੋੜਨ ਵਾਸਤੇ ਜੇਸੀਬੀ ਤੇ ਪੋਕਲਾਈਨ ਮਸ਼ੀਨਾਂ ਲੈ ਕੇ ਨੇ। ਉਹ ਕਹਿੰਦੇ ਅਸੀਂ ਇਹਨਾਂ ਤੇ ਪਰਚਾ ਦਰਜ ਕਰਾਂਗੇ। ਬਿਕਰਮ ਸਿੰਘ ਮਜੀਠੀਆ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੁਣੌਤੀ ਦਿੱਤੀ ਹੈ ਤੇ ਆਖਿਆ ਕਿ ਹੁਣ ਬਿੱਲੀਓਂ ਥੈਲਿਓਂ ਬਾਹਰ ਆ ਗਈ ਹੈ। ਕਿਹਾ ਕੀ ਹੈ? ਉਹ ਕਹਿੰਦੇ ਕਿ ਟਿੱਪਰ, ਪੋਕਲਾਈਨ, ਹਾਈਡਰਸ ਇਹਨਾਂ ਨੂੰ ਜਾਣ ਨਹੀਂ ਦਿੱਤਾ। ਸਿਰਫ ਇੱਕ ਚਿੱਠੀ ਨੇ ਹੀ ਭਗਵੰਤ ਮਾਨ ਦੀ ਪੁਲਿਸ ਨੇ ਰਾਹ ਦੇ ਵਿੱਚ ਰੋਕਾਂ ਲਾ ਦਿੱਤੀਆਂ ਨੇ, ਟਰੱਕ ਲਾਤੇ ਹੈ। ਔਰ ਜੇ ਤੋਂ ਪਤਾ ਲੱਗਦਾ ਕਿ ਇਹਨਾਂ ਦੇ ਚਿਹਰੇ ਤੋਂ ਨਕਾਬ ਉੱਠ ਚੁੱਕਿਆ। ਹਰਿਆਣਾ ਤੇ ਕੇਂਦਰ ਨਾਲ ਮਿਲੀ ਭੁਗਤ ਦਾ ਕਿਸਾਨਾਂ ਦੇ ਨਾਲ ਗਦਾਰੀ ਦਾ ਇਹ ਤੋਂ ਵੱਡਾ ਸਬੂਤ ਕੀ ਹੈ? ਇਹ ਦੋਸ਼ ਲਾ ਰਹੇ ਨੇ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ। ਹੁਣ ਦੇਖਦੇ ਹਾਂ ਇਹਦੇ ਵਿੱਚੋਂ ਮਾਮਲਾ ਕਿਵੇਂ ਨਿਕਲ ਕੇ ਅੱਗੇ ਜਾਂਦਾ ਹੈ। ਇੱਕ ਵਾਰ ਉਹਨਾਂ ਨੇ ਇਹ ਇਲਜ਼ਾਮ ਤਾਂ ਵੱਡੀ ਪੱਧਰ ਤੇ ਲਾ ਦਿੱਤੇ ਗਏ ਨੇ।
ਜੀ। ਸੋ ਦੂਜੇ ਪਾਸੇ ਨਾਲ ਹੀ ਗੱਲ ਕਰਦੇ ਹਾਂ, ਕਹਿੰਦੇ ਜੀ ਜੋ ਖਨੌਰੀ ਬਾਰਡਰ ਹੈ ਉਹਦੇ ਸਰਹੱਦ ਦੇ ਉੱਤੇ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ ਤੇ ਸੁਖਪਾਲ ਸਿੰਘ ਖਹਿਰਾ ਵੱਲੋਂ ਇਹਦੀ ਨਿਖੇਧੀ ਕੀਤੀ ਗਈ ਹੈ
ਦੇਖੋ, ਇਹ ਮੁੰਡਾ ਬਠਿੰਡੇ ਜ਼ਿਲ੍ਹੇ ਦੇ ਪਿੰਡ ਬੱਲੋ ਦਾ ਸੀ, ਮੇਰੇ ਆਪਣੇ ਪਿੰਡ ਤੋਂ ਛੇ ਸੱਤ ਕਿਲੋਮੀਟਰ ਹੈ ਇਹ। ਉੱਥੋਂ ਦੀ ਪੰਚਾਇਤ ਬਹੁਤ ਚਰਚਾ ਦੇ ਵਿੱਚ ਹੈ।
ਜੀ।
ਉਹਨਾਂ ਨੇ ਪਲਾਸਟਿਕ ਮੁਕਤ ਕਰ ਰਿਹਾ ਪਿੰਡ। ਲੋਕਾਂ ਨੂੰ ਕਿਹਾ ਕਿ ਪਲਾਸਟਿਕ ਸਾਨੂੰ ਦੇ ਦਿਓ, ਉਹਦੇ ਵੱਟੇ ਚੀਨੀ ਦਿੰਨੇ ਆ ਅਸੀਂ ਤੁਹਾਨੂੰ। ਇਹ ਉਹ ਪਿੰਡ ਹੈ ਜਿਹੜੇ ਦੇ ਕਿਸਾਨ ਪਰਾਲੀ ਨੂੰ ਅੱਗ ਨਹੀਂ ਲਾਉਂਦੇ।
ਜੀ।
ਕਾਫੀ ਵਧੀਆ ਪਿੰਡ ਹੈ। ਇੱਥੋਂ ਦਾ ਇੱਕ ਲੜਕਾ ਸੀ ਵੀਹ ਸਾਲਾਂ ਦਾ, ਸ਼ੁਭਕਰਮਨ ਸਿੰਘ, ਸ਼ੁਭਕਰਮ ਸਿੰਘ, ਦੋ ਭਰਾਵਾਂ ਦਾ ਭੈਣਾਂ ਦਾ ਇਕਲੌਤਾ ਭਰਾ।
ਇਹ ਚਾਰ ਪੰਜ ਦਿਨਾਂ ਤੋਂ, ਤੇ ਉਮਰ ਇਹਦੀ ਵੀਹ ਸਾਲ ਹੈ, ਇਹ ਤਿੰਨ ਚਾਰ ਦਿਨ ਪਹਿਲਾਂ ਉੱਥੇ ਗਿਆ ਸੀ। ਭਾਰਤੀ ਕਿਸਾਨ ਯੂਨੀਅਨ ਏਕਤਾ ਮਾਲਵਾ ਦੇ ਮੀਤ ਪ੍ਰਧਾਨ ਗੁਰਵਿੰਦਰ ਸਿੰਘ ਵੱਲੋਂ ਨੇ ਇਹਦੀ ਪੁਸ਼ਟੀ ਕੀਤੀ ਹੈ ਕਿ ਬੱਚਾ ਸਾਡੇ ਪਿੰਡ ਦਾ ਸੀ, ਦੋ ਭੈਣਾਂ ਦਾ ਇਕੱਲਾ ਭਰਾ। ਅੱਜ ਉਹਨਾਂ ਮਾਪਿਆਂ ਦੇ ਪੱਲੇ ਕੀ ਰਹਿ ਜਾਏਗਾ ਜਿਨ੍ਹਾਂ ਦੀ ਭਵਿੱਖ ਇਹ ਉੱਥੇ ਮਾਰਿਆ ਗਿਆ। ਇਸ ਤੋਂ ਪਹਿਲਾਂ ਵੀ ਤਿੰਨ ਕਿਸਾਨਾਂ ਦੀ ਮੌਤ ਹੋ ਚੁੱਕੀ ਹੈ। ਉਹਨਾਂ ਚੋਂ ਇੱਕ ਖਨੌਰੀ ਬਾਰਡਰ ਤੇ ਹੋਈ ਸੀ ਮਨਜੀਤ ਸਿੰਘ ਦੀ, ਇੱਕ ਦੀ ਕੈਪਟਨ ਅਮਰਿੰਦਰ ਸਿੰਘ ਦੇ ਘਰ ਦੇ ਬਾਹਰ ਜਿੱਥੇ ਉਗਰਾਹਾਂ ਸਾਹਿਬ ਦਾ ਧੜਾ ਬੈਠਾ ਹੈ, ਇੱਕ ਗਿਆਨ ਸਿੰਘ ਗੁਰਦਾਸਪੁਰ ਜ਼ਿਲ੍ਹੇ ਨਾਲ ਸੰਬੰਧਿਤ ਆ, ਉਹ ਸ਼ੰਭੂ ਤੇ ਹੋਈ ਸੀ। ਇਹ ਜਿਹੜਾ ਕੈਪਟਨ ਸਾਹਿਬ ਦੇ ਸਾਹਮਣੇ ਹੋਇਆ ਸ਼ਾਇਦ ਨਰਿੰਦਰ ਸਿੰਘ ਆ ਉਹਦਾ ਨਾਮ, ਜਿਵੇਂ ਭੁੱਲਦਾ ਨਾ ਹੋਵਾਂ। ਪਰਿਵਾਰਕ ਮੈਂਬਰਾਂ ਨੂੰ ਮੁਆਵਜ਼ੇ ਨਾਲ ਕਹਿੰਦੇ ਕਰਜ਼ਾ ਮਾਫ ਕੀਤਾ ਜਾਵੇ। ਮੁਆਵਜ਼ਾ ਤਾਂ ਦੇ ਦੇਣਗੇ ਜਿਹੜਾ ਪੰਜਾਬ ਦੀ ਸਰਕਾਰ ਨੇ ਪਿੱਛੇ ਦਸ ਲੱਖ ਰੁਪਈਆ ਇਹਦੇ ਵਾਸਤੇ ਐਲਾਨ ਕੀਤਾ ਹੋਇਆ। ਨੌਕਰੀ ਵੀ ਦਿੰਦੇ ਨੇ ਪਰਿਵਾਰ ਦੇ ਇੱਕ ਮੈਂਬਰ ਨੂੰ। ਪਰ ਕੀ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਇਹ ਸ਼ੁਭ ਕਰਮਨ ਸ਼ੁਭ ਕਰਮ ਹੈ ਜਿਹੜਾ ਸ਼ੁਭ ਕਰਨ, ਮਾਫ ਕਰਨਾ, ਸ਼ੁਭ ਕਰਨ ਇਹ ਮੁੜ ਆਵੇਗਾ? ਉਹਦੇ ਗੋਲੀ ਕਿਵੇਂ ਵੱਜੀ ਹੈ ਕੁਝ ਨਹੀਂ ਕਹਿ ਸਕਦੇ। ਤੇ ਇਹ ਗੋਲੀਆਂ ਕਿਉਂ ਚੱਲਣ ਲੱਗ ਗਈਆਂ? ਇਹ ਕਿਸਾਨਾਂ ਦੀ ਮੌਤ ਚਲੋ ਦੂਜੀ ਦਾ ਦਿਲ ਦਾ ਦੌਰਾ ਪੈਣ ਕਰਕੇ ਹੋਈ ਹੈ, ਗੋਲੀ ਨਾਲ ਹੋਈ ਹੈ। ਤੇ ਤੁਹਾਡੀ ਸਰਕਾਰ ਕਰਦੀ ਕੀ ਹੈ? ਹਰਿਆਣੇ ਵਾਲੇ ਤੁਹਾਡੇ ਤੇ ਪਰਚੇ ਦਰਜ ਕਰ ਰਹੇ ਨੇ। ਤੁਹਾਡੇ ਖੇਤਰ ਦੇ ਵਿੱਚ ਹੰਝੂ ਗੈਸ, ਅਥਰੂ ਗੈਸ ਜਿਹਨੂੰ ਕਹਿੰਦੇ ਆਪਾਂ, ਉਹ ਸਿੱਟ ਰਹੇ ਨੇ। ਤੇ ਤੁਹਾਡਾ ਸੱਚੀ ਮੁੱਚੀ ਦੀ ਗੋਲੀ ਦੇ ਨਾਲ ਬੱਚਾ ਹਲਾਕ ਹੋ ਜਾਵੇ ਤੇ ਤੁਸੀਂ ਕੀ ਕਾਰਵਾਈ ਕੀਤੀ ਹੈ ਜੀ? ਤੇ ਫਿਰ ਦੂਜੇ ਵਿਰੋਧੀ ਤਾਂ ਸਵਾਲ ਚੁੱਕਣਗੇ। ਇਹ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਗੱਲ ਹੈ। ਜਿਵੇਂ ਕਿਸਾਨਾਂ ਦਾ ਇਹ ਅੰਦੋਲਨ ਭਖਿਆ, ਇੱਕ ਵੱਖਰੀ ਗੱਲ ਹੈ। ਇਹਦੇ ਵਿੱਚ ਸਾਰੀਆਂ ਜਥੇਬੰਦੀਆਂ ਨਹੀਂ, ਇਹ ਜਿਹੜੇ ਲਾਣੇਦਾਰ ਬਣ ਕੇ ਅੱਗੇ ਲੱਗੇ ਨੇ, ਮੈਂ ਉਹਨਾਂ ਦੀ ਕਿਸੇ ਗੱਲ ਦੀ ਕੋਈ ਵਿਰੋਧਤਾ ਨਹੀਂ ਕਰਦਾ। ਚੰਗਾ ਹੁੰਦਾ ਕਿ ਦੂਜਿਆਂ ਨੂੰ ਨਾਲ ਲੈ ਕੇ ਤੁਰਦੇ, ਮੇਰਾ ਖਿਆਲ ਇਹਨਾਂ ਨੂੰ ਇੰਜ ਲੱਗਿਆ ਕਿ ਅਸੀਂ ਤਾਂ ਆ ਗਏ, ਬਸ ਗੱਲਾਂ ਮਨਾ ਕੇ, ਤੇ ਆ ਜਿਹੜੇ ਤੁਰੇ ਫਿਰਦੇ ਆ ਬੱਤੀ ਚੌਂਤੀ, ਇਹਨਾਂ ਦੇ ਪੱਲੇ ਕੀ ਰਹਿ ਜਾਣਾ। ਕਈ ਵਾਰ ਇਹ ਸਿਆਣਪ ਜਿਹੜੀ ਇਸ ਕਿਸਮ ਦੀ ਹੈ, ਉਹ ਉਲਟ ਵੀ ਪੈ ਜਾਂਦੀ ਹੈ। ਸੋ ਇਹਨਾਂ ਆਗੂਆਂ ਨੂੰ ਕੋਈ ਵੀ ਗੱਲ ਕਰਨ ਤੋਂ ਪਹਿਲਾਂ ਥੋੜ੍ਹਾ ਜਿਹਾ ਸੁਹਿਰਦਤਾ ਤੇ ਦੂਜਿਆਂ ਨਾਲ ਵਿਚਾਰ ਵਟਾਂਦਰਾ ਕਰਨ ਦੀ ਜ਼ਰੂਰਤ ਹੈ।
ਜੀ। ਸੋ ਦੂਜੇ ਪਾਸੇ ਹਾਈ ਕੋਰਟ ਵੱਲੋਂ ਵੀ ਹਰਿਆਣਾ ਸਰਕਾਰ ਨੂੰ ਫਟਕਾਰ ਲਗਾਈ ਗਈ ਹੈ, ਕਹਿੰਦੇ ਕਾਨੂੰਨੀ ਵਿਵਸਥਾ ਬਣਾਉਣਾ ਰੱਖਣਾ ਪੁਲਿਸ ਦੀ ਜ਼ਿੰਮੇਵਾਰੀ ਹੈ ਜੀ।
ਦੇਖੋ, ਇਹ ਸ਼ਾਂਤੀ ਔਰ ਦੂਜੀਆਂ ਸਾਰੀਆਂ ਚੀਜ਼ਾਂ ਇਹ ਹੋਣੀਆਂ ਚਾਹੀਦੀਆਂ ਨੇ। ਉਹਨਾਂ ਨੇ ਕਿਹਾ ਕਿ ਤੁਸੀਂ ਉਹਨਾਂ ਦੀ ਗੱਲ ਵੀ ਸੁਣੋ। ਹਾਈ ਕੋਰਟ ਨੇ ਇੱਥੋਂ ਤੱਕ ਕਹਿਤਾ ਕਿ ਟਰੈਲੀਆਂ ਮੇਨ ਸੜਕ ਤੇ ਨਹੀਂ ਚੜ੍ਹ ਸਕਦੀਆਂ, ਤੇ ਫਿਰ ਲਿੰਕ ਸੜਕਾਂ ਖਾਲੀ ਕਰਾ ਦਿਓ ਜੀ, ਤਾਂ ਲਿੰਕ ਸੜਕਾਂ ਤੋਂ ਵਗ ਜਾਣਗੇ। ਬਲਦੇਵ ਸਿੰਘ ਸਿਰਸਾ ਨੇ ਕਹਿਤਾ ਸਾਨੂੰ ਕੋਈ ਟਰਾਲੀਆਂ ਦਾ ਸ਼ੌਕ ਹੈ, ਤੁਸੀਂ ਬੱਸਾਂ ਮੁਹੱਈਆ ਕਰਾਓ ਤੇ ਜੰਤਰ ਮੰਤਰ ਤੇ ਜਗ੍ਹਾ ਦਿਓ, ਸਰਦੀ ਹੈ, ਮੀਂਹ ਪੈ ਸਕਦਾ ਹੈ, ਉੱਥੇ ਤੰਬੂ ਲਵਾ ਦਿਓ ਵਾਟਰਪ੍ਰੂਫ, ਅਸੀਂ ਟਰਾਲੀਆਂ ਤੋਂ ਕੀ ਲੈਣਾ, ਤੇ ਸਾਡਾ ਲੰਗਰ ਪਾਣੀ ਦਾ ਪ੍ਰਬੰਧ ਕਰ ਦਿਓ। ਭਗਵੰਤ ਮਾਨ ਸਾਹਿਬ ਕਹਿ ਦੇਣ ਕੇਜਰੀਵਾਲ ਸਾਹਿਬ ਨੂੰ, ਦਿੱਲੀ ਦੀ ਸਰਕਾਰ ਤਾਂ ਉਹਨਾਂ ਦੀ ਹੈ, ਨਾਲੇ ਉਹਨਾਂ ਦੇ ਹਿੱਕ ਤੇ ਵੱਡਾ ਗੋਲਾ ਵੱਜੇਗਾ ਕਿ ਅਸੀਂ ਤਾਂ ਕਰ ਨਹੀਂ ਸਕੇ, ਕੇਜਰੀਵਾਲ ਸਾਹਿਬ ਨੇ ਸਾਰਾ ਪ੍ਰਬੰਧ ਕਰਤਾ। ਇਹ ਚੀਜ਼ਾਂ ਸਵਾਲ ਉੱਠਦੀਆਂ ਨੇ। ਸੋ ਤੁਰੰਤ ਪੱਧਰ ਦੇ ਉੱਤੇ ਜਾ ਕੇ ਇਹਨਾਂ ਨੂੰ ਗੱਲਬਾਤ ਕਰਨੀ ਚਾਹੀਦੀ ਹੈ। ਤੇ ਜਿਹੜੀ ਉਹ ਕਹਿੰਦੇ ਆ ਵੀ ਸਾਡਾ ਇਸ ਤਰ੍ਹਾਂ ਕਰ ਦਿਓ, ਪਤਾ ਨਹੀਂ ਮਾਨਯੋਗ ਅਦਾਲਤ ਨੇ ਕਿਹੜੇ ਕਾਨੂੰਨ ਤਹਿਤ ਇਹ ਸਾਰਾ ਕੁਝ ਕੀਤਾ ਹੈ। ਇੱਥੇ ਤਾਂ ਬਹੁਤ ਸਾਰੇ ਉਹ ਹੈ ਜਿਹੜੀਆਂ ਜਮਾਂ ਮਨਾਹਾ ਨੇ। ਆ ਹੁਣ ਗੱਲਾਂ ਆ ਜਾਣਾ, ਉੱਨੀ ਸੌ ਸਤਾਹਠ ਮਾਡਲ ਦੇ ਟਰੱਕ ਜਾਣਗੇ, ਉਹ ਅਲਾਊਡ ਨੇ। ਜੇ ਉਹਨਾਂ ਦੀ ਆਗਿਆ ਤਾਂ ਕਿਹੜੇ ਕਾਨੂੰਨ ਤਹਿਤ ਆਗਿਆ? ਆਮ ਤੌਰ ਤੇ ਵਹੀਕਲ ਦੀ ਉਮਰ ਪੰਦਰਾਂ ਕੁ ਸਾਲ ਰੱਖੀ ਗਈ ਹੈ, ਤੇ ਜਿਹੜੇ ਉੱਨੀ ਸੌ ਸੱਤਰ ਤੋਂ ਪਹਿਲਾਂ ਦੇ ਚੱਲਦੇ ਆ, ਜਿਨ੍ਹਾਂ ਦੇ ਪਿੱਛੇ ਲਿਖਿਆ ਹੁੰਦਾ ਇਹ ਤਾਂ ਬਾਈ ਜੀ ਇਦਾਂ ਹੀ ਚੱਲੂ, ਉਹ ਕਿਉਂ ਚੱਲਦੇ ਆ? ਉਦੋਂ ਨਾ ਅਦਾਲਤਾਂ ਬੋਲਣ, ਨਾ ਇਹਨਾਂ ਦਾ ਟ੍ਰੈਫਿਕ ਦਾ ਡੀਟੀਓ ਆਰਟੀਓ ਕੋਈ ਹੋਰ ਬੋਲੇ, ਨਾ ਮੰਤਰੀ ਬੋਲੇ।
ਕੀ ਉਹ ਸਾਰੇ ਦੇ ਸਾਰੇ ਉਹਨਾਂ ਦੀ ਆਗਿਆ? ਸਵਾਲ ਖੜੇ ਹੁੰਦੇ ਨੇ। ਸੋ ਇਹਨਾਂ ਮਾਮਲਿਆਂ ਦੇ ਵਿੱਚ ਮੈਂ ਸਮਝਦਾ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਕੋਈ ਨਾ ਕੋਈ ਵਧੀਆ ਹੱਲ ਕੱਢਣਾ ਚਾਹੀਦਾ ਹੈ। ਇਹੋ ਹੀ ਗੱਲ ਸੁਖਪਾਲ ਸੁੱਖ ਖਹਿਰਾ ਕਹਿੰਦੇ ਨੇ ਕਿ ਸ਼ਾਂਤਮਈ ਤਰੀਕੇ ਨਾਲ ਅੰਦੋਲਨ ਕਰਨਾ ਉਹਨਾਂ ਦਾ ਹੱਕ ਹੈ, ਤੁਸੀਂ ਉਹਨਾਂ ਦਾ ਮੰਗਾਂ ਮੰਨੋ, ਗੱਲਬਾਤ ਕਰੋ, ਇਸ ਮਸਲੇ ਨੂੰ ਹੱਲ ਕਰੋ ਤਾਂ ਕਿ ਤੁਰੰਤ ਪੱਧਰ ਦੇ ਉੱਤੇ ਇਹ ਮਸਲਾ ਸੁਲਝਾਇਆ ਜਾ ਸਕੇ।
ਜੀ। ਸੋ ਦੂਜੇ ਪਾਸੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦੇ ਵਿੱਚ ਆਏ ਸੀ ਢਿੱਲੋਂ ਸਾਹਿਬ, ਜਦੋਂ ਕਾਂਗਰਸ ਦੀ ਸਰਕਾਰ ਹੁੰਦੀ ਸੀ, ਮੁੱਖ ਮੰਤਰੀ ਸਾਬਕਾ ਚਰਨਜੀਤ ਸਿੰਘ ਚੰਨੀ ਹੁੰਦੇ ਸੀਗੇ, ਤੇ ਉਸ ਸਮੇਂ ਦਾ ਮਾਮਲਾ ਸੀਗਾ, ਉਹਨਾਂ ਦੀ ਸਿਕਿਉਰਿਟੀ 'ਚ ਕੁਤਾਹੀ ਦਾ ਮਾਮਲਾ ਸੀ, ਜਿਹਦੇ ਚੱਲਦੇ ਹੁਣ ਅਫਸਰਾਂ ਖਿਲਾਫ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ
ਜਾਂਚ ਇਹ ਬਹੁਤ ਪਹਿਲਾਂ ਤੋਂ ਸ਼ੁਰੂ ਹੋਈ ਹੈ। ਪ੍ਰਧਾਨ ਮੰਤਰੀ ਸਾਹਿਬ ਪੰਜ ਜਨਵਰੀ ਦੋ ਹਜ਼ਾਰ ਬਾਈ ਨੂੰ ਫਿਰੋਜ਼ਪੁਰ ਜ਼ਿਲ੍ਹੇ ਦੇ ਹੁਸੈਨੀਵਾਲਾ ਵਿਖੇ ਆਏ ਸਨ। ਇਸ ਸੰਬੰਧ ਦੇ ਵਿੱਚ ਇੱਕ ਕਮੇਟੀ ਬਣੀ ਸੁਪਰੀਮ ਕੋਰਟ ਦੇ ਸਾਬਕਾ ਜੱਜ ਸ਼੍ਰੀਮਤੀ ਇੰਦੂ ਮਲਹੋਤਰਾ ਦੀ ਅਗਵਾਈ ਵਿੱਚ। ਉਹਨਾਂ ਨੇ ਕੁਝ ਸਿਫਾਰਸ਼ਾਂ ਕੀਤੀਆਂ। ਅਸੀਂ ਇਸ ਕੁਤਾਹੀ ਤੇ ਬਹੁਤ ਉਲਟ ਹੈ। ਪ੍ਰਧਾਨ ਮੰਤਰੀ ਸਾਹਿਬ ਦੀ ਇਸ ਕਾਰਵਾਈ ਦੇ ਵਿੱਚ ਐ ਵਾਪਰ ਜਾਵੇ, ਪਰ ਇੱਕ ਪੱਖ ਦਿਖਾਇਆ ਜਾ ਰਿਹਾ, ਦੂਜਾ ਨਹੀਂ ਦਿਖਾਇਆ ਜਾ ਰਿਹਾ। ਉਹਦੇ ਬਾਰੇ ਕੁਝ ਦੱਸਿਆ ਵੀ ਨਹੀਂ ਜਾ ਰਿਹਾ ਕਿ ਉਹ ਜਿਹੜੇ ਵਿਖਾਵਾਕਾਰੀ ਆਏ ਸਨ ਉਹ ਤਾਂ ਪੰਜਾਬ ਦੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਇੱਕ ਕਸਬੇ ਦੇ ਭਾਜਪਾਈ ਸਨ, ਝੰਡੇ ਵੀ ਭਾਜਪਾ ਦੇ ਚੱਕੇ ਵੇ ਹੈ, ਕਿਸਾਨ ਤਾਂ ਹੈ ਹੀ ਨਹੀਂ ਸੀ। ਉਹ ਪੱਖ ਪਤਾ ਨਹੀਂ ਕਿਉਂ ਨਹੀਂ ਇਹਨਾਂ ਨੇ, ਜਿਹੜੀ ਕਮੇਟੀ ਬਣੀ ਇਹਨਾਂ ਨੇ ਵੀ ਨਹੀਂ ਉਹਨੂੰ ਵਿਚਾਰਿਆ, ਕਿਉਂ ਨਹੀਂ ਵਿਚਾਰਿਆ ਤਾਂ ਉਹ ਦੱਸ ਸਕਦੇ ਆ, ਜਾਂ ਉਹਨੂੰ ਨਜ਼ਰਅੰਦਾਜ਼ ਕੀਤਾ ਗਿਆ। ਔਰ ਸਾਰਿਆਂ ਨੂੰ ਪਤਾ ਕਿ ਪ੍ਰਧਾਨ ਮੰਤਰੀ ਸਾਹਿਬ ਕੋਲੇ ਉਹ ਹੈਲੀਕਾਪਟਰ ਨੇ ਜਿਹੜੇ ਕਿਸੇ ਵੀ ਮੌਸਮ ਦੇ ਵਿੱਚ ਉਡਾਨ ਭਰ ਸਕਦੇ ਨੇ, ਫਿਰ ਰਸਤੀ ਸੜਕੀ ਰਸਤਾ ਕਿਉਂ ਚੁਣਿਆ ਗਿਆ? ਕੁਤਾਹੀ ਹੋਈ ਹੈ, ਗਲਤ ਹੋਈ ਹੈ, ਕਦੇ ਨਹੀਂ ਹੋਣੀ ਚਾਹੀਦੀ। ਸਾਡੇ ਪ੍ਰਧਾਨ ਮੰਤਰੀ ਨੇ ਉਹਦਾ ਜਾਂਚ ਤੋਂ ਬਾਅਦ ਉਸ ਵੇਲੇ ਦੇ ਡੀਜੀਪੀ ਸਿਧਾਰਥ ਚਟੋਪਾਧਿਆ, ਉਸ ਵੇਲੇ ਦੇ ਫਰੀਦਕੋਟ ਦੇ ਡੀਆਈਜੀ ਇੰਦਰਵੀਰ ਸਿੰਘ, ਫਿਰੋਜ਼ਪੁਰ ਦੇ ਐਸਐਸਪੀ ਹਰਮਨਵੀਰ ਸਿੰਘ, ਇਹਨਾਂ ਨੂੰ ਇਹਦੇ ਵਿੱਚ ਕਥਿਤ ਰੂਪ ਦੇ ਵਿੱਚ ਦੋਸ਼ੀ ਐਲਾਨਿਆ ਗਿਆ ਕਿ ਇਹਨਾਂ ਨੇ ਆਪਣੀ ਡਿਊਟੀ ਸਹੀ ਢੰਗ ਨਾਲ ਨਹੀਂ ਨਿਭਾਈ। ਜਿਹੜੀ ਐਸਪੀਜੀ ਸਪੈਸ਼ਲ ਪ੍ਰੋਟੈਕਸ਼ਨ ਗਾਰਡ, ਉਹਦੇ ਤੇ ਤੁਸੀਂ ਅਰਬਾਂ ਰੁਪਈਆ ਖਰਚਦੇ ਹੋ, ਉਹ ਕਾਹਦੇ ਵਾਸਤੇ ਹੈ? ਆਮ ਤੌਰ ਤੇ ਪ੍ਰਧਾਨ ਮੰਤਰੀ ਸਾਹਿਬ ਨੇ ਜਿੱਥੇ ਜਾਣਾ ਹੋਵੇ ਪਹਿਲਾਂ ਆ ਕੇ ਇਹ ਟੇਕ ਓਵਰ ਕਰ ਲੈਂਦੇ ਆ ਸਾਰੀ ਸਿਸਟਮ ਨੂੰ। ਇਹ ਕਿਉਂ ਨਾ ਜ਼ਿੰਮੇਵਾਰ ਹੋ? ਉਦੋਂ ਦੇ ਸਵਾਲ ਉੱਠਦੇ ਆ, ਪਰ ਜਿਹੜੀ ਕਮੇਟੀ ਨੇ ਰਿਪੋਰਟ ਦਿੱਤੀ ਆ ਉਹਦੇ ਵਿੱਚ ਤਿੰਨ ਬੰਦਿਆਂ ਨੂੰ ਮੁੱਖ ਦੋਸ਼ੀ ਸਮਝਿਆ ਗਿਆ। ਇਹਨਾਂ ਦੇ ਕਹਿੰਦੇ ਜੀ ਹੁਣ ਜਾਂਚ ਸ਼ੁਰੂ ਕਰ ਦਿੱਤੀ ਹੈ ਤਿੰਨਾਂ ਤੇ, ਸੁਪਰੀਮ ਕੋਰਟ ਵੱਲੋਂ ਗਠਿਤ ਕਮੇਟੀ ਦੇ ਵੱਲੋਂ। ਸੋ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ ਕਿ ਇਹ ਕਿੱਥੋਂ ਤੱਕ ਇਹਨਾਂ ਦੇ ਉੱਤੇ ਕੀ ਕੀ ਕਾਰਵਾਈ ਹੁੰਦੀ ਹੈ। ਲੇਕਿਨ ਇੱਕ ਵਾਰੀ ਜਦੋਂ ਨਾਂ ਆ ਗਿਆ, ਇਹਨਾਂ ਨੂੰ ਆਪਣੇ ਸਬੂਤ ਪੇਸ਼ ਕਰਨ ਦਾ ਵੀ ਜਾਂਚ ਕਮੇਟੀ ਟਾਈਮ ਦੇਵੇਗੀ, ਜਿਹਦੇ ਵਿੱਚ ਇਹ ਆਪਣੇ ਆਪ ਨੂੰ ਨਿਰਦੋਸ਼ ਸਾਬਤ ਕਰ ਸਕਣ।
ਜੀ। ਸੋ ਦੂਜੇ ਪਾਸੇ ਚੋਣ ਕਮਿਸ਼ਨ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਕਈ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ ਜੀ।
ਸਾਡੇ ਮੁੱਖ ਚੋਣ ਕਮਿਸ਼ਨਰ ਰਾਜੀਵ ਕੁਮਾਰ, ਉਹਨਾਂ ਨੇ ਵੀ ਮੀਡੀਆ ਨਾਲ ਗੱਲਬਾਤ ਕੀਤੀ ਹੈ ਕਿ ਕਿਵੇਂ ਚੋਣਾਂ ਹੋਣਗੀਆਂ, ਨਵਾਂ ਸਿਸਟਮ ਕਿਹੜਾ-ਕਿਹੜਾ ਇੰਟਰੋਡਿਊਸ ਕੀਤਾ ਜਾ ਸਕਦਾ ਹੈ, ਕਿੱਥੇ ਸ਼ਿਕਾਇਤ ਕਰ ਸਕਦੇ ਹੋ, ਕਿੱਥੇ ਤੁਸੀਂ ਆਪਣੀ ਇਹ ਸ਼ਿਕਾਇਤ ਦੇ ਸਕਦੇ ਹੋ। ਇਸ ਤੋਂ ਇਲਾਵਾ ਕਿਹੜੇ-ਕਿਹੜੇ ਅਧਿਕਾਰੀਆਂ ਦੀ ਕੀ ਜ਼ਿੰਮੇਵਾਰੀ ਹੋਊਗੀ, ਨਵਾਂ ਕੀ ਇੰਟਰੋਡਿਊਸ ਕੀਤਾ ਜਾ ਰਿਹਾ ਹੈ, ਇਹ ਤਮਾਮ ਗੱਲਾਂ ਉਹਨਾਂ ਨੇ ਕੀਤੀਆਂ ਨੇ। ਇਹਦਾ ਮਤਲਬ ਇਹ ਹੋ ਗਿਆ ਨੇੜੇ ਭਵਿੱਖ ਦੇ ਵਿੱਚ ਕਿਸੇ ਵੇਲੇ ਵੀ ਚੋਣ ਕਮਿਸ਼ਨ ਲੋਕ ਸਭਾ ਦੀਆਂ ਚੋਣਾਂ ਦਾ ਐਲਾਨ ਕਰ ਸਕਦਾ ਹੈ। ਹੋ ਸਕਦਾ ਮੋਦੀ ਸਾਹਿਬ ਨੇ ਕੋਈ ਨਾ ਕੋਈ ਅਜੇ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ ਕੋਈ ਨਵਾਂ ਨੀਂਹ ਪੱਥਰ ਜਾਂ ਉਦਘਾਟਨ ਕਰਨਾ ਹੋਵੇ, ਉਹਦਾ ਇੰਤਜ਼ਾਰ ਕੀਤਾ ਜਾ ਰਿਹਾ ਹੋਵੇ। ਇਸ ਕਰਕੇ ਅਜੇ ਥੋੜ੍ਹਾ ਜਿਹਾ ਅਟਕਾਇਆ ਜਾ ਰਿਹਾ ਹੋਵੇ, ਪਰ ਸਾਰਿਆਂ ਨੂੰ ਪਤਾ ਕਿ ਨੇੜੇ ਭਵਿੱਖ ਦੇ ਵਿੱਚ ਇਹ ਜਿਹੜੀਆਂ ਚੋਣਾਂ ਨੇ ਉਹ ਹੋਣ ਜਾ ਰਹੀਆਂ ਨੇ।
ਜੀ। ਸੋ ਦੂਜੇ ਪਾਸੇ ਜਿੱਥੇ ਕਿਸਾਨਾਂ ਵੱਲੋਂ ਧਰਨਾ ਲਗਾਇਆ ਗਿਆ, ਉੱਥੇ ਹੀ ਜੋ ਬੀਜੇਪੀ ਦੇ ਆਗੂ ਨੇ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ ਜੀ।
ਹਾਂ, ਇਹ ਜਿਹੜੇ ਭਾਰਤੀ ਜਨਤਾ ਪਾਰਟੀ ਵਾਲੇ ਨੇ, ਇਹਨਾਂ ਦਾ ਵਿਰੋਧ ਜਦੋਂ ਪਹਿਲਾਂ ਕਿਸਾਨ ਅੰਦੋਲਨ ਹੋਇਆ ਸੀ ਉਦੋਂ ਵੀ ਕੀਤਾ ਗਿਆ ਸੀ, ਇਹਦਾ ਹੁਣ ਵੀ ਇਹਨਾਂ ਦਾ ਸ਼ੁਰੂ ਹੋ ਗਿਆ ਹੈ। ਸੰਯੁਕਤ ਕਿਸਾਨ ਮੋਰਚੇ ਨੇ ਕਹਿਤਾ ਕਿ ਇਹਨਾਂ ਦੇ ਘਰਾਂ ਦੇ ਮੂਹਰੇ ਧਰਨਾ ਦਿਓ, ਇਹਨਾਂ ਦੇ ਘਰਾਂ ਮੂਹਰੇ ਧਰਨੇ ਦਿੱਤੇ ਜਾ ਰਹੇ ਨੇ ਤੇ ਪਤਾ ਲੱਗਿਆ ਕਿ ਭਾਜਪਾ ਪਿੰਡ ਦੇ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਲਈ ਮੁਖਵਿੰਦਰ ਸਿੰਘ ਮਾਲ ਹਲਕਾ ਇੰਚਾਰਜ ਰਾਜਾ ਸੰਸੀ ਦੇ ਗਏ ਸੀ ਪਿੰਡ ਮੰਝ 'ਚ। ਇਹਦਾ ਪਤਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਚੋਗਵਾ ਚੁਗਾਵਾ ਚੁਗਾਵਾ ਦੇ ਪ੍ਰਧਾਨ ਗੁਰਲਾਲ ਸਿੰਘ, ਕਿਸਾਨ ਆਗੂ ਬੂਟਾ ਸਿੰਘ ਮੰਝ ਆਦਿ ਨੂੰ ਪਤਾ ਲੱਗ ਗਈ। ਉਹ ਝੰਡੇ ਚੱਕ ਕੇ ਇਹਨਾਂ ਦਾ ਵਿਰੋਧ ਕਰਨ ਵਾਸਤੇ ਤੁਰ ਪਏ। ਉਹ ਕਹਿੰਦੇ ਜਿੰਨਾ ਚਿਰ ਮੋਦੀ ਸਰਕਾਰ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨਦੀ, ਜਿਹੜੀ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠੇ ਨੇ, ਇਹੀ ਜਥੇਬੰਦੀ ਦੇ ਪੰਧੇਰ ਸਾਹਿਬ ਵਾਲੀ ਦੇ ਆਗੂ ਨੇ, ਕਾਰਕੁਨ ਨੇ, ਉਹਨਾਂ ਨੇ ਉਹਦਾ ਜ਼ਬਰਦਸਤ ਵਿਰੋਧ ਕੀਤਾ। ਅਸੀਂ ਫੇਰ ਕਹਾਂਗੇ, ਵਿਰੋਧ ਜਿੰਨਾ ਮਰਜ਼ੀ ਕਰੋ, ਤੁਹਾਡਾ ਹੱਕ ਬਣਦਾ ਹੈ, ਪਰ ਜਿਸ ਹੱਦ ਤੱਕ ਪਿਛਲੇ ਸਮੇਂ ਦੌਰਾਨ ਵਿਰੋਧ ਤੁਰ ਪਿਆ ਸੀ, ਉਹਦੇ ਤੋਂ ਬਚਣ ਦੀ ਲੋੜ ਹੈ।
ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।